घर का लड्डू, घर की लड्डू।
ਲਾਡਲੀ।
ਨੀ ਪਤਾ ਲੱਗ ਜੇ, ਨੀ ਪਤਾ ਲੱਗ ਜੇ, ਗਿੱਧੇ ਵਿੱਚ ਸਾਰੀਆਂ ਭੈਣਾਂ, ਨੀ ਪਤਾ ਲੱਗ ਜੇ।
Punjabi model and actress Mandy Takhar ਦੇ ਵਿਆਹ ਦੀਆਂ ਰਸਮਾਂ ਜੋਰਾਂ ਸ਼ੋਰਾਂ ਦੇ ਨਾਲ ਚੱਲ ਰਹੀਆਂ ਨੇ, ਜਿੱਥੇ ਪਹਿਲਾਂ ਉਹਨਾਂ ਦੀ ਹਲਦੀ ਸੈਰੇਮਨੀ, ਫਿਰ ਇੰਗੇਜਮੈਂਟ ਐਂਡ ਉਸ ਤੋਂ ਬਾਅਦ ਮਹਿੰਦੀ ਸੈਰੇਮਨੀ ਹੋਈ। ਉੱਥੇ ਹੀ ਬੀਤੀ ਰਾਤ mandy takhar ਦੀ ਜਾਗੋ ਸੀ। mandy takhar ਅਤੇ ਸ਼ੇਖਰ ਦੀ ਜਾਗੋ ਪੂਰੀ ਧੂਮਧਾਮ ਦੇ ਨਾਲ ਮਨਾਈ ਗਈ। ਉਹਨਾਂ ਦੀ ਜਾਗੋ ਨਾਈਟ ਤੇ ਪੰਜਾਬੀ ਕਲਚਰਲ ਗਿੱਧੇ ਵਾਲੇ ਵੀ ਆਏ ਸਨ, ਜਿਨ੍ਹਾਂ ਨੇ ਇਸ ਫੰਕਸ਼ਨ ਨੂੰ ਚਾਰ ਚੰਨ ਲਾ ਦਿੱਤੇ। ਉੱਥੇ ਹੀ ਜੇਕਰ ਆਪਾਂ ਗੱਲ ਕਰੀਏ mandy takhar ਦੀ, ਤਾਂ mandy takhar ਔਰੰਜ ਕਲਰ ਦੇ ਲਹਿੰਗੇ ਵਿੱਚ ਖੂਬ ਜੱਚ ਰਹੀ ਸੀ ਅਤੇ ਉਸਨੇ ਜਾਗੋ ਉੱਪਰ ਖੂਬ ਰੌਣਕ ਲਾਈ। ਆਓ ਤੁਹਾਡੇ ਨਾਲ ਵੀ ਸ਼ੇਅਰ ਕਰਦੇ ਹਾਂ mandy takhar ਅਤੇ ਸ਼ੇਖਰ ਦੀ ਜਾਗੋ ਨਾਈਟ ਦੀਆਂ ਖੂਬਸੂਰਤ ਵੀਡੀਓਜ਼। ਉਸ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।
ਆਜਾ ਨੱਚ ਸ਼ਗਨਾਂ ਵਾਲਾ ਵੇੜਾ ਅੱਜ ਪੱਟੀਏ, ਨੱਚ ਨੱਚ ਸ਼ਗਨਾਂ ਵਾਲਾ ਵੇੜਾ ਅੱਜ ਪੱਟੀਏ, ਨੱਚ ਨੱਚ ਸ਼ਗਨਾਂ ਵਾਲਾ ਵੇੜਾ ਅੱਜ ਪੱਟੀਏ, ਨੱਚ ਨੱਚ ਸ਼ਗਨਾਂ ਵਾਲਾ ਵੇੜਾ ਅੱਜ ਪੱਟੀਏ। ਆਹੋ ਆਜਾ ਨੱਚ ਲੈ ਗਿੱਧੇ 'ਚ ਮੇਰੀ ਬਾਂਹ ਫੜ ਕੇ, ਆਜਾ ਨੱਚ ਲੈ ਗਿੱਧੇ 'ਚ ਮੇਰੀ ਬਾਂਹ ਫੜ ਕੇ, ਆਜਾ ਨੱਚ ਲੈ ਗਿੱਧੇ 'ਚ ਮੇਰੀ ਬਾਂਹ ਫੜ ਕੇ, ਆਜਾ ਨੱਚ ਲੈ ਗਿੱਧੇ 'ਚ ਮੇਰੀ ਬਾਂਹ ਫੜ ਕੇ।
ਦੀ ਹਜ਼ਾਰ ਦੇ ਨਾਂ ਦਾ ਫੇਰ ਬੋਤਲਾਂ ਭਰਦੀ, ਗੇੜੇ ਨਾ ਮਾਰੀ, ਮੈਂ ਬਾਪੂ ਤੋਂ ਡਰਦੀ, ਗੇੜੇ ਨਾ ਮਾਰੀ, ਮੈਂ ਬਾਪੂ ਤੋਂ।